ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਬਾਈ ਜਿਹੜੀ ਵੀਡੀਓ ਬਣਾਉਣ ਲੱਗਿਆ, ਫਾਰਮ 'ਚ ਬਣਾਉਣ ਲੱਗਿਆ। ਫਾਰਮ 'ਚ ਬਾਈ ਕੋਲੇ ਤਿੰਨ ਨਗ ਨੇ। ਇੱਕ ਵਹਿੜ ਆ ਬਾਈ ਤਾਜੀ ਸੂਈ ਆ, ਇੱਕ ਬਾਈ ਕੋਲੇ ਵੱਛੀ ਆ ਗੱਭਣ, ਤੇ ਇੱਕ ਵੱਛੀ ਬਾਈ ਦੇ ਉਧਰ ਫਾਰਮ 'ਚ ਉਹ ਵੀ ਗੱਭਣ ਆ ਵੱਛੀ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਹੋ ਗੁਰਪ੍ਰੀਤ? ਵਧੀਆ ਕਿਵੇਂ ਚੱਲਦਾ ਕੰਮ ਕਾਰ?
ਵਧੀਆ ਵੀਰੇ। ਕੰਮ ਕਾਰ ਠੀਕ ਹੈ ਵੀਰੇ।
ਚਲੋ ਵਧੀਆ। ਨਾਮ ਤੇ ਐਡਰੈਸ ਬੋਲ ਦਿਓ।
ਨਾਂ ਗੁਰਪ੍ਰੀਤ ਸਿੰਘ ਜੀ, ਪਿੰਡ ਛੰਨਾ ਗੁਲਾਬ ਸਿੰਘ ਵਾਲਾ ਜੀ, ਜ਼ਿਲ੍ਹਾ ਬਰਨਾਲਾ ਜੀ, ਤਪਾ ਜੀ, ਨੇੜੇ ਪਿੰਡ ਭਦੌੜ ਤੇ ਇਹਦਾ ਨੈਣੇ ਵਾਲਾ ਜੀ।
ਹੂੰ ਤਹਿਸੀਲ ਬਾਈ? ਨੇੜੇ ਪਿੰਡ ਬਾਈ? ਮੋਬਾਈਲ ਨੰਬਰ ਬੋਲ ਦਿਓ।
ਨੜਿਨਵੇਂ ਇੱਕ ਚੁਰੰਜਾ ਸਤਾਹਠ ਛੇ ਬਹੱਤਰ।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਜਿਹੜੀ ਪਹਿਲੇ ਨੰਬਰ ਤੇ ਵਹਿੜ ਆ, ਕਿਹੜਾ ਸੂਆ ਸੂਈ ਆ?
ਇਹ ਵੀਰੇ ਪਹਿਲਣ ਆ, ਦੋ ਦੰਦ ਆ,
ਦੋ ਦੰਦ, ਪਹਿਲਾ ਸੂਆ।
ਤੇ ਇਹ ਰਾਤ ਮਨ ਸੂਈ ਆ, ਤੇ ਊਂ ਚੋਣ ਚੋਣ ਨੂੰ ਸਾਫ ਸੀਲ ਨਿਕਲੀ ਆ।
ਠੀਕ ਆ, ਓਕੇ।
ਤੇ ਮਨ ਵੀ ਜਿਹੜੇ ਹਿਸਾਬ ਤੇ ਲੇਵੇ ਤੇ ਇਹਦਾ ਨਾੜਾਂ ਨੂੜਾਂ ਉਸ ਹਿਸਾਬ ਨਾਲ ਚੈੱਕ ਕਰਾਇਓ, ਉਸ ਹਿਸਾਬ ਨਾਲ ਦੁੱਧ ਨੂੰ ਤੀਹ ਕਿਲੋ ਚਾਹੀਦਾ।
ਹੂੰ ਠੀਕ ਹੈ ਜੀ,
ਸਾਰੇ ਵੀਰ ਭਰਾ ਤੇਈ ਚੌਵੀ ਕਿਲੋ ਮੰਨ ਕੇ ਲੈ ਲੈਣ।
ਠੀਕ ਆ ਬਾਈ।
ਮੜਾ ਗੁਫਾ ਕਰਦੀ ਵੱਛਾ ਜੀ।
ਬੱਚਾ ਕੀ ਦੇਤਾ ਇਹਨੇ? ਬੱਚਾ ਦੇਤਾ।
ਹਾਂਜੀ
ਠੀਕ ਆ। ਲੇਵਾ ਇੱਕ ਨੰਬਰ, ਨਾੜਾਂ ਫੁੱਲ ਨੇ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਗੁਲਾਬੀ ਥਣ ਲੱਗਿਆ। ਚਵਾਈ ਚੁਈ ਐਨ ਓਕੇ ਨਿਕਲੀ ਆ।
ਹਾਂ, ਚਵਾਈ ਚੋਈ ਓਕੇ, ਮਸ਼ੀਨ ਵੀ ਲਾਤੀ ਸੀਗੀ।
ਠੀਕ ਆ ਬਾਈ, ਖੋਲ ਦੇ ਬਾਈ, ਮੜੀ ਤੋੜ ਕੇ ਦਿਖਾ ਦੇ। ਫੇਸ ਦੀ ਬਿਊਟੀ ਦੇਖੋ, ਚਾਰੂ ਚੂਰੂ ਫੁੱਲ ਆ, ਦੰਦਾਂ 'ਚ ਵੈੜ ਆ, ਦੋ ਦੋ ਦੰਦ।
ਦੋ ਦੰਦ ਵੀਰੇ,
ਠੀਕ ਆ। ਬਿਊਟੀ ਇੱਕ ਨੰਬਰ, ਨਾਸਾਂ ਨੂਸਾਂ ਗੁਲਾਬੀ, ਸੂਈ ਸਵਾਈ, ਜੇਰ ਜੂਰ ਓਕੇ।
ਸਭ ਕੁਛ ਓਕੇ।
ਠੀਕ ਆ। ਹੂੰ ਕੁਆਲਿਟੀ ਫੁੱਲ ਆ ਬਾਈ, ਕੁਆਲਿਟੀ ਕੰਨਿਓ ਕੋਈ ਘਾਟ ਨਹੀਂ, ਫੁੱਲ ਬਰੀਡ, ਦੰਦਾਂ 'ਚ ਵੈੜ, ਸੂਈ ਸਵਾਈ, ਥਣ ਲੇਵਾ ਓਕੇ।
ਹੌਲੀ ਹੌਲੀ ਹੌਲੀ, ਉਹ ਡਿੱਗਣਾ ਪਈ, ਡਿੱਗਣਾ।
ਚੰਗਾ ਰਿਕਾਰਡ ਦੱਸਿਆ ਬਾਈ ਨੇ ਦੁੱਧ ਤੋਂ, ਬਾਈ ਕਹਿੰਦਾ ਬਹੁਤ ਚੰਗੀ ਉਮੀਦ ਕਰਦੇ ਆ ਇਹ ਤੋਂ।
ਉਧਰ ਨੂੰ ਤੋਰ,
ਬਾਕੀ ਲੇਵਾ ਦੇਖੋ, ਫਿੱਟ ਫਿੱਟ ਲੇਵਾ ਗਾ, ਢਾਂਚਾ ਕਮਾਲ, ਬਾਹਲੀ ਬਰੀਡ ਆ ਬੱਚੇ ਦੇ ਬਾਈ।
ਇਧਰ ਨੂੰ ਤੋਰ,
ਲੈ, ਤੋਰਾ ਚੈੱਕ ਕਰ ਲਓ, ਤੋਰਾ ਵੀ ਕਰਮ ਵਾਲੀ ਦਾ ਇੱਕ ਨੰਬਰ ਆ।
ਮੋੜ ਲਿਆ ਪੁੱਤ,
ਮੋੜ ਲਿਆ ਵੀਰੇ, ਕੋਈ ਨੀ, ਮੋੜ ਲਿਆ।
ਬਾਹਲੀ ਦੂਰ ਲੈ ਗਿਆ।
ਤੇ ਕੀ ਮੁੱਲ ਆ ਗੁਰਪ੍ਰੀਤ ਜਾਇਜ਼?
ਡਾਕਟਰ ਇਹੋ ਜਿਹੀਆਂ ਬਹਿਣਾ ਦਾ ਲੋਕ ਮੁੱਲ ਤਾਂ ਦੋ ਢਾਈ ਲੱਖ ਕਰਦੇ ਆ, ਪਰ ਲੈਣ ਦੇਣ ਜਾਏ ਤਾਂ ਇੱਕ ਲੱਖ ਤੇ ਪੱਚੀ ਹਜ਼ਾਰ ਰੁਪਇਆ ਜੀ।
ਹੂੰ ਇੱਕ ਲੱਖ ਪੱਚੀ ਹਜ਼ਾਰ ਰੁਪਇਆ ਜਮਾ ਜਾਇਜ਼ ਮੁੱਲ ਆ, ਖਿੱਚ ਕੇ ਮੁੱਲ ਰੱਖਿਆ ਬਾਈ ਦੀ ਗੱਲ ਸਹੀ ਆ, ਮੁੱਲ ਕਰਾਉਣ ਨੂੰ ਨੇ ਜਿੱਡਾ ਮਰਜ਼ੀ ਕਰਾ ਲਾ ਹਨਾ ਬਾਈ।
ਹਾਂ, ਜਿੱਦਾਂ ਮਰਜ਼ੀ ਕਰਾਓ ਕੀ ਤੰਤ।
ਹਾਂ ਸਹੀ ਗੱਲ ਆ ਬਾਈ, ਜਮਾ ਜਾਇਜ਼ ਮੁੱਲ ਆ। ਪਰ ਇੱਕ ਚੀਜ਼ ਆ, ਕਈ ਸੂਏ ਬੰਦਾ ਘਰੇ ਪੀ ਸਕਦਾ, ਕਹਿੰਦੇ ਦੰਦਾਂ 'ਚ ਵਹਿੜ ਆ, ਇਹਨੇ ਕਿਹੜਾ ਬੁੱਢੀ ਹੋਣਾ ਚਾਹੀਦੀ ਬਈ।
ਹਾਂ ਵੀਰੇ,
ਥਣ ਥੁਣ ਬਹੁਤ ਚੰਗਾ, ਸੂਈ ਸਵਾਈ, ਫੁੱਲ ਬਰੀਡ ਆ। ਅੱਗੇ ਦੋ ਨੰਬਰ ਤੇ ਕਿੰਨੇ ਟਾਈਮ ਦੀ ਗੱਭਣ ਬੱਚੀ ਹੈ?
ਇਹ ਵੀਰੇ ਆਹ ਟੀਕੇ ਦੀ ਆ, ਤੂੰ ਫੜ ਕੇ ਮਤਲਬ ਦੱਸ ਦੇ।
ਹੂੰ ਠੀਕ ਆ।
ਇਹ ਲੱਗਿਆ ਵਾ ਤਾਂ ਜਰਸੀ ਦਾ ਗਾ। ਆਪਾਂ ਯਾਰ ਉਹ ਝੂਠ ਤਾਂ ਕਿਸੇ ਨੂੰ ਉਹ ਕੰਮ ਤਾਂ ਕਰਨਾ ਹੀ ਨਹੀਂਗਾ।
ਹੂੰ
ਉਹਨੇ ਮੈਨੂੰ ਬੰਦੇ ਨੇ ਓਹੋ ਆਹ ਪਰਚੀ ਬਣਾ ਕੇ ਦਿੱਤੀ,
ਸੀਮਨ ਦੀ ਡਿਟੇਲ ਆ ਜਿਹੜੀ ਬਾਈ ਦੇ ਕੋਲ ਹੈਗੀ ਪੰਜਾਹ ਜ਼ੀਰੋ ਬਾਹਠ ਦੀ ਆ, ਹੈ ਲੱਗਿਆ ਵਾ ਗੱਭਣਾ ਜਿਹੜੇ ਬਰੇਵੋ।
ਪੰਜਾਹ ਜ਼ੀਰੋ ਬਾਹਠ ਲੱਗਿਆ ਵਾ। ਹਾਂ, ਆ ਏ ਬੀ ਐਸ ਦਾ ਬਰੇਵੋ ਇਹਦੀ ਇਹ ਆਪ।
ਠੀਕ ਠੀਕ।
ਦੰਦਾਂ ਦੀ ਇਹ ਖੀਰੀ ਆ ਬਾਈ।
ਸਾਰੀ ਸੀਮਨ ਦੀ ਡਿਟੇਲ ਆ, ਦੰਦੋਂ ਖੀਰੀ ਆ। ਕਿੰਨਾ ਟਾਈਮ ਪਿਆ ਸੂਣ ਚ?
ਇਹਦਾ ਵੀਰੇ ਮਾਲਕਾਂ ਨੇ ਮਹੀਨਾ ਕਿਹਾਗਾ, ਪਰ ਆਪਾਂ ਇੱਕ ਮਹੀਨਾ ਦਸ ਦਿਨ ਕਹਿ ਕੇ ਦੇਣੀ।
ਹੂੰ ਓਕੇ।
ਹਾਂ, ਦਸ ਦਿਨ ਵੱਧ ਕਹਿਣੇ ਆ।
ਤੇ ਅਗਲਾ ਵੀ ਚੈੱਕ ਕਰਵਾ ਲੇ।
ਹਾਂ, ਜਿਵੇਂ ਮਰਜ਼ੀ, ਉਹ ਤਾਂ ਕੋਈ ਚੱਕਰ ਹੀ ਨਹੀਂ।
ਠੀਕ ਆ ਬਾਈ।
ਮਹੀਨੇ ਦੀ ਤਾਂ ਕੋਈ ਚੱਕਰ ਵਾਲੀ ਗੱਲ ਨਹੀਂ, ਇੱਕ ਮਹੀਨਾ ਇਹਦਾ ਬਾਕੀ ਆ।
ਹੂੰ ਸਹੀ ਗੱਲ। ਬਿਊਟੀ ਦੇਖੋ ਬਾਈ, ਤੇ ਫੇਸ ਦੀ ਬਿਊਟੀ ਆ ਜਿਹੜੀ ਕਮਾਲ ਦੀ ਆ।
ਤੇ ਆ ਜਾ ਭਾਈ,
ਦੰਦੋਂ ਖੀਰੀ ਆ, ਕਹਿਣ ਵਾਲੀ ਨਹੀਂ, ਦੰਦ ਬਾਈ ਕਹਿੰਦਾ ਪੱਟ ਕੇ ਵੀ ਦਿਖਾ ਦਿੰਦੇ। ਲੈ ਜਮਾ ਓਕੇ ਬਾਈ, ਖੀਰੀ ਆ।
ਲਓ ਜੀ।
ਬਿਊਟੀ ਦੇਖੋ ਕਰਮ ਵਾਲੀ, ਬੋਦੀ ਬਾਦੀ ਪੂਰੀ ਚੰਗੀ, ਸਨੱਖ ਪੁਣਾ ਬੈੜ ਦੇ ਵਿੱਚ ਫੁੱਲ ਫੁੱਲ ਬਰੀਡ ਬਾਈ। ਬਾਕੀ ਝੋਲੀ ਦਿਖਾ ਦਿੰਦੇ, ਝੋਲੀ ਬਹੁਤ ਚੰਗੀ ਆ ਬਾਈ, ਇੱਕ ਨੰਬਰ ਝੋਲੀ ਹੋਊਗੀ। ਲੈ ਪਿਛਾਂਹ ਤੋਂ ਦੇਖੋ ਝੋਲੀ ਕੱਚੀ ਕੱਚੀ ਆ, ਉਹ ਲੈ ਲੇਵਾ ਬਣਾਉਣ ਲੱਗ ਗਈ ਆ ਨਾ।
ਹਾਂ ਵੀਰੇ, ਯਾਰ ਜ- ਵੀਰੇ ਫਾਰਮ 'ਚ ਖੁੱਲੀ ਫਿਰਦੀ ਹੋਵੇ, ਹਰੇਕ ਫਾਰਮ ਦੀ ਡਿਮਾਂਡ ਆ ਦੋ ਤੋਂ ਢਾਈ ਲੱਖ ਦੀ।
ਹੂੰ ਹੂੰ ਸਹੀ ਆ ਬਾਈ। ਹੂੰ ਖੋਲੀ ਬਾਈ ਤੋਰੀ।
ਅਗਲਾ ਕਹਿੰਦਾ ਢਾਈ ਲੱਖ ਤੋਂ ਘੱਟ ਆਪਦਾ ਹੀਫਰ ਕੀ ਦੇਣਾਗਾ।
ਸਹੀ ਗੱਲ ਆ ਬਾਈ।
ਤੇ ਵੀਰੇ ਪਰ ਆਪਾਂ ਮੇਰੀ ਉਹ ਦੂਜੀ ਬੈੜ ਜਿਹੜੀ ਆਪਾਂ ਪਿਛਲੀ ਵੀਡੀਓ ਵਿੱਚ ਦਿਖਾਈ ਸੀ, ਇੱਕ ਲੱਖ ਸੱਤਰ ਹਜ਼ਾਰ ਮੁੱਲ ਕੀਤਾ ਸੀ, ਕਿਸੇ ਨੇ ਪੰਜ ਸੌ ਰੁਪਇਆ ਸਾਈ ਪਾਤੀ, ਮੁੜ ਕੇ ਆਏ ਨਹੀਂ, ਉਦੋਂ ਨੂੰ ਵੀਡੀਓ ਦਾ ਤਾਗ ਆ ਜਾਂਦਾ ਗਾ ਦੂਜੇ ਦਿਨ ਨੂੰ।
ਹੂੰ ਠੀਕ ਆ। ਹੂੰ ਹੂੰ ਸਹੀ ਗੱਲ ਆ ਬਾਈ।
ਤੇ ਆਪਾਂ ਉਹ ਕੰਮ ਨਹੀਂ, ਆਪਾਂ ਦੋਨਾਂ ਦੀ ਇਕੱਠੀਆਂ ਦੀ ਮੁੱਲ ਦੱਸ ਦੇਣਾ। ਜੇ ਕੱਲੀ ਕੱਲੀ ਦਾ ਕਿਸੇ ਨੇ ਆਪਣੇ ਨਾਲ ਕਰਨਾ ਹੋਇਆ ਤਾਂ ਕੱਲੀ ਕੱਲੀ ਦਾ ਕਰ ਲਿਓ, ਨਹੀਂ ਆਪਾਂ ਦੋਨਾਂ ਦੀ ਜਾਇਜ਼ ਮੁੱਲ ਕਰ ਦੇਣਾ ਬਸ ਜੋੜੇ ਦੇ।
ਠੀਕ ਆ। ਹੂੰ ਠੀਕ ਆ ਬਾਈ, ਦੋਨਾਂ ਦਾ ਇਕੱਠੀਆਂ ਦਾ ਮੁੱਲ ਦੱਸਾਂਗੇ। ਦੂਜੀ ਵੀ ਦਿਖਾ ਦੇ, ਤੋਰ ਦਈਏ ਇਹਨੂੰ ਮਾੜੀ ਜਿਹੀ, ਤੋਰ ਦੋ।
ਹਾਂ, ਤੋਰ ਤੇ ਤੋਰ ਦੇ, ਉਹ ਥੋੜਾ ਜਿਹਾ ਡਰਦੀ ਆ।
ਬਾਕੀ ਪਲੀ ਵੀ ਆ, ਜਾਨ ਜਿੰਦ ਵਾਲੀ ਆ, ਕੋਈ ਐ ਨਹੀਂ ਲਿੱਸੀ ਜੀ ਆ ਹਨਾ। ਲੰਮੇ ਲੰਮੀ ਦੇਖ, ਬਰੀਡ ਪ੍ਰਿੰਟ ਪ੍ਰਿੰਟ ਬਾਹਲਾ ਚੰਗਾ ਕਰਮ ਵਾਲੀ ਦਾ ਚੀਜ਼ ਆ, ਇੱਕ ਡਾਇਮੰਡ ਪੀਸ ਆ।
ਇੱਧਰ ਨੂੰ ਤੋਰ, ਉਧਰ ਉੱਤੇ ਚੜਾ ਲਈ,
ਬਾਕੀ ਤੋਰਾ ਚੈੱਕ ਕਰ ਲਓ, ਕਮਾਲ ਆ ਬਾਈ, ਕਿਆ ਬਾਤ। ਮੁੱਲ ਜੋੜੇ ਦਾ ਦੱਸਾਂਗੇ ਤੇ ਦੂਜੀ ਵਾਰ ਦਿਖਾ ਦਈਏ, ਫਿਰ ਇਕੱਠਾ ਹੀ ਮੁੱਲ ਦੱਸਾਂਗੇ।
ਚੜਾ ਲਾ ਉੱਤੇ, ਚੜਾ ਲਾ, ਉਧਰ ਨੂੰ ਤੋਰ ਦੇ।
ਲੈ ਬਾਹਲੀ ਬਿਊਟੀ ਆ, ਕੱਟ ਕੁੱਟ ਫੇਸ ਤੇ ਇੱਕ ਨੰਬਰ ਆ, ਪੂਰੀ ਜਾਨ।
ਬਾਹਲੀ ਬਿਊਟੀ ਆ, ਦੋ ਲੱਖ ਰੁਪਿਆ ਢਾਈ ਵੀ ਮੰਗ ਲੈਂਦੇ ਆ ਫਾਰਮ ਵਾਲੇ ਸਾਰੀ।
ਸਹੀ ਸਹੀ ਆ। ਹੂੰ
ਬਸ ਕਰ ਲਾ ਬੰਦ।
ਵੈੜਾ ਵੀ ਬਹੁਤ ਚੰਗੀ ਆ, ਸੂਈ ਸਵਾਈ ਫੁੱਲ ਕੁਆਲਿਟੀ ਦੀ ਆ, ਉਹ ਵੀ ਦਿਖਾਉਂਦੇ ਆ ਦੂਜੀ। ਝੋਲ ਝਾਲ ਦੇਖੀ ਲੈ, ਬਾਹਲੇ ਬਲ ਬੁਲ ਪਿਆ, ਹਜੇ ਤਾਂ ਇੱਕ ਮਹੀਨਾ ਬਾਈ ਕਹਿੰਦਾ ਦਸ ਦਿਨ ਲਓ।
ਬਹੁਤ ਚੰਗੀ ਹੈ ਜੀ, ਠੰਡਾ ਚ ਆ ਜਾਣੀ ਆ।
ਹੂੰ ਇਹਦਾ ਕਿੰਨਾ ਟਾਈਮ ਪਿਆ ਭਰਾ?
ਇਹਦਾ ਇੱਕ ਮਹੀਨਾ ਪੂਰਾ ਬਾਕੀ ਆ ਜੀ। ਇਹ ਆਪ ਹੈਮਰ ਦੀ ਆ ਤੇ ਟੈਜੀ ਕਾਸ ਇਹਦੇ ਵਰਲਡ ਵਾਈਡ ਦਾ ਲੱਗਿਆ ਬਾਜੀ।
ਠੀਕ ਆ। ਹੂੰ ਜਿਹੜੇ ਤੋਂ ਗੱਭਣ।
ਹਾਂ, ਜਿਹੜੇ ਤੋਂ ਗੱਭਣ।
ਠੀਕ ਆ, ਬਰੀਡ ਫੁੱਲ ਆ ਨਾ।
ਹਾਂ, ਬਰੀਡ ਫੁੱਲ ਆ।
ਕਿੰਨਾ ਕੁ ਰਿਕਾਰਡ ਦੀ ਮਾਂ ਦਾ ਬਾਈ?
ਇਹਦੀ ਮਾਂ ਥੱਲੇ ਇੱਧਰ ਫਿਰਦੀ ਆ ਜੀ, ਚਾਲੀ ਕਿਲੋ ਦੁੱਧ ਤਿਆਰ ਆ।
ਠੀਕ ਆ ਬਾਈ।
ਹਾਂਜੀ,
ਹੂੰ ਚਾਲੀ ਲੀਟਰ ਦੁੱਧ ਬਾਈ ਕਹਿੰਦਾ ਦੀ ਮਾਂ ਥੱਲੇ ਤਿਆਰ ਆ, ਮਹੀਨਾ ਇੱਕ ਪਿਆ ਗਾ। ਤੋਰਾ ਚੈੱਕ ਕਰ ਲਓ, ਪਲੀ ਵੀ ਪੂਰੀ ਜਾਨ ਵਾਲੀ। ਆਰਡਰ ਆ ਜਿਹੜਾ ਇਹਨੇ ਵੀ ਬਣਾਉਣਾ ਕਰਮ ਵਾਲੇ ਨੇ ਸਟਾਰਟ ਕਰ ਲਿਆ। ਕੀ ਮੁੱਲ ਆ ਗੁਰਪ੍ਰੀਤ ਦੇ ਜੋੜੇ ਦਾ?
ਮੁੱਲ ਹੀ ਬਸ ਦੋਨਾਂ ਦਾ ਲੈਣ ਦੇਣ ਬਸ ਢਾਈ ਲੱਖ ਰੁਪਇਆ, ਜਮਾਂ ਜਾਇਜ਼ ਮੁੱਲ।
ਠੀਕ ਆ, ਮਾਨਤਾਨ ਹੋ ਜੂ।
ਮਾਨਤਾਨ ਮਾੜਾ ਮੋਟਾ ਕਰਦਾ ਨਹੀਂ, ਯਾਨੀ ਕਿ ਕੋਈ ਜ਼ਿਆਦਾ ਰਿਹਾੜ ਨਾ ਕਰੇ।
ਠੀਕ ਆ ਬਾਈ, ਜਮਾ ਜਾਇਜ਼ ਮੁੱਲ ਆ ਬਾਈ, ਢਾਈ ਲੱਖ ਦੀਆਂ ਦੋਨੇ ਬਾਈ ਕਹਿੰਦਾ ਦੇ ਦਿਆਂਗੇ।
ਹਾਂ, ਇਧਰ ਨੂੰ ਕੱਢ ਦੇ ਪੁੱਤ, ਬੰਦ ਕਰ
ਮਾੜਾ ਮੋਟਾ ਮਾਨਤਾਨ ਕੋਈ ਚੱਕਰ ਨਹੀਂ ਹੋ ਜਾਊਗਾ, ਪਰ ਇੱਕ ਚੀਜ਼ ਆ ਜਮਾ ਆਪਦੇ ਫਾਰਮ 'ਚ ਬਾਈ ਕੱਢ ਕੇ ਦੇ ਰਿਹਾ ਹਨਾ ਬਾਈ, ਠੀਕ ਹੈ ਕਿ ਨਹੀਂ?
ਇਹਨੂੰ, ਕੱਢੀ ਬਾਹਰ।
ਪਲੀ ਵੀ ਜਾਨ, ਪ੍ਰਿੰਟ ਪ੍ਰਿੰਟ ਇੱਕ ਨੰਬਰ, ਝੋਲੀ ਝੋਲੀ ਇੱਕ ਨੰਬਰ। ਬਾਕੀ ਤੋਰਾ ਚੈੱਕ ਕਰ ਲੈ, ਕਿਆ ਬਾਤ ਆ ਬਾਈ। ਤੇ ਕਿਸੇ ਵੀਰ ਨੂੰ ਬਾਈ ਕੋਈ ਵੀ ਨਗ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।